ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਬਠਿੰਡਾ ਦੇ ਮਾਡਲ ਟਾਊਨ ਫੇਸ ਵਨ ਦੇ ਵਿੱਚ ਨੇੜੇ ਟੀਵੀ ਟਾਵਰ ਦੇ ਕੋਲੇ ਇੱਕ ਕ੍ਰਿਕਟ ਗਰਾਊਂਡ ਜੋ ਕਿ ਰੇਡੀਓ ਕਲੋਨੀ ਦੇ ਨਾਲ ਬਣਿਆ ਹੈ, ਉਸ ਦੇ ਵਿੱਚ ਅਨੇਕਾਂ ਪਸ਼ੂ ਲਿਆ ਕੇ ਨਗਰ ਨਿਗਮ ਵੱਲੋਂ ਛੱਡ ਦਿੱਤੇ ਗਏ ਅਤੇ ਇਹਨਾਂ ਨੂੰ ਗਊਸ਼ਾਲਾ ਦੇ ਵਿੱਚ ਪਹੁੰਚਾਉਣ ਦੀ ਆੜ ਦੇ ਵਿੱਚ ਜਦੋਂ ਕੈਂਟਰਾਂ ਦੇ ਵਿੱਚ ਲੋਡ ਕੀਤਾ ਜਾ ਰਿਹਾ ਸੀ ਤੇ ਇਹਨਾਂ ਉੱਤੇ ਕਾਮਿਆਂ ਵੱਲੋਂ ਡਾਂਗਾ ਬਰਸਾ ਕੇ ਇਹਨਾਂ ਉੱਤੇ ਕਰੂਰਤਾ ਦਿਖਾਈ ਗਈ ਅਤੇ ਕੈਂਟਰਾਂ ਦੇ ਵਿੱਚ ਇੱਕ ਇੱਕ ਕੈਂਟਰ ਦੇ ਵਿੱਚ ਲਗਭਗ ਪੰਦਰਾਂ ਸੋਲਾਂ ਤੋਂ ਲ- ਅ, ਦੇ ਕਰੀਬ ਪਸ਼ੂ ਲੱਦੇ ਗਏ, ਜਦ ਕਿ ਇਹਨਾਂ ਦੇ ਖ- ਪਸ਼ੂਆਂ ਦੇ ਖੜਨ ਤੱਕ ਦੀ ਜਾਂ ਇੱਧਰ ਉੱਧਰ ਹਿੱਲਣ ਜੁਲਣ ਦੀ ਜਗ੍ਹਾ ਵੀ ਨਹੀਂ ਬਚੀ ਸੀ। ਇਸ ਦੇ ਨਾਲ ਕੀ ਹੈ, ਕ- ਪਸ਼ੂਆਂ ਦੇ ਨਾਲ ਕਰੂਰਤਾ ਦਿਖਾਈ ਜਾ ਰਹੀ ਹੈ। ਲੋਕਾਂ ਦਾ ਕਹਿਣਾ ਹੈ ਕਿ ਇਹਨਾਂ ਨੂੰ ਗਊਸ਼ਾਲਾ ਦੇ ਵਿੱਚ ਪਹੁੰਚਾਉਣ ਦੀ ਆੜ ਦੇ ਵਿੱਚ ਇਹਨਾਂ ਦੇ ਉੱਤੇ ਕਰੂਰਤਾ ਦਿਖਾਈ ਜਾ ਰਹੀ ਹੈ ਤੇ ਡਾਂਗਾ ਵਰਸਾ ਕੇ ਇਹਨਾਂ ਦੇ ਉੱਤੇ ਅੱਤਿਆਚਾਰ ਕੀਤਾ ਜਾ ਰਿਹਾ ਹੈ ਅਤੇ ਲੋਕਾਂ ਨੇ ਇਹ ਵੀ ਕਿਹਾ ਕਿ ਪ- ਇਸ ਦੀ ਗਊ- ਆੜ ਦੇ ਵਿੱਚ ਪਾਰਕਾਂ ਦਾ ਵੀ ਨਾਸ਼ ਕੀਤਾ ਜਾ ਰਿਹਾ ਹੈ। ਇਸ ਮਾਮਲੇ ਦੇ ਬਾਬਤ ਨਗਰ ਨਿਗਮ ਦੇ ਅਜਮੇਰ ਸਿੰਘ, ਆਕਾਸ਼ਦੀਪ ਅਤੇ ਰਮੇਸ਼ ਜੀ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕੁਝ ਵੀ ਦੱਸਣ ਤੋਂ ਕੀਤਾ ਇਨਕਾਰ। ਆਓ ਜਾਣਦੇ ਆਪਾਂ ਪੂਰਾ ਮਾਮਲਾ ਇਸ ਖਬਰ ਰਾਹੀਂ। ਕੀ ਨਾਮ ਹੈ ਤੁਹਾਡਾ?
ਭੋਲਾ ਸਿੰਘ ਹੈ ਜੀ।
ਹਾਂਜੀ ਭੋਲਾ ਸਿੰਘ ਜੀ, ਗੱਡੀ ਕਿਹੜੀ ਹੈ ਇਹ?
ਇਹ ਗੱਡੀ ਹੈ ਗਿਆਰਾਂ ਦਸ ਟਾਟਾ।
ਟਾਟਾ ਗਿਆਰਾਂ ਦਸ। ਤੇ ਇਹਦੇ ਚ ਕਿੰਨੇ ਪਸ਼ੂ ਲੋਡ ਹੋ ਚੁੱਕੇ ਆ?
ਸੋਲਾਂ ਹੋ ਚੁੱਕੇ।
ਸੋਲਾਂ ਹੋ ਚੁੱਕੇ ਤੇ ਹੋਰ ਵੀ ਲੋਡ ਕਰਨੇ ਆ?
ਨਹੀਂ।
ਅੱਛਾ, ਤੇ ਲੈ ਕੇ ਕਿੱਥੇ ਜਾਣੀ ਹੈ?
ਇਹ ਗਊਸ਼ਾਲਾ 'ਚ ਲੈ ਕੇ ਜਾਣੀ।
ਕਿਹੜੀ ਗਊਸ਼ਾਲਾ ਚ?
ਆ ਪਿੰਡ ਦਾ ਨਾਂ ਤਾਂ ਨਹੀਂ ਪਤਾ ਜੀ ਮੈਨੂੰ।
ਅੱਛਾ।
ਗਊਸ਼ਾਲਾ 'ਚ ਜਾਣੀ ਹੈ।
ਸਰ, ਕੀ ਨਾਮ ਹੈ ਤੁਹਾਡਾ ਤੇ ਅੱਜ ਇੱਥੇ ਪਹੁੰਚੇ ਹੋ, ਕੀ ਕਾਰਨ ਕੀ ਹੈ?
ਮੇਰਾ ਨਾਮ ਲਵਦੀਪ ਸ਼ਰਮਾ ਹੈ।
ਹਾਂਜੀ।
ਮੈਂ ਸਵੇਰ ਸੈਰ ਵੀ ਕਰਨ ਆਈਦਾ, ਖੇਡਣ ਵੀ ਆਈਦਾ। ਖੇਡਣ ਤੇ ਸੈਰ ਕਰਨ ਇੱਥੇ ਆਏ ਸੀਗੇ ਬੱਚੇ ਨਾਲ ਲੈ ਕੇ, ਤੇ ਇੱਥੇ ਆ ਕੇ ਆਹ ਦ੍ਰਿਸ਼ ਵੇਖਿਆ ਜਿਹੜਾ ਤੁਸੀਂ ਦਿਖਾਇਆ ਦੋ ਮਿੰਟ ਪਹਿਲਾਂ ਲੋਕਾਂ ਨੂੰ।
ਜੀ।
ਬੜਾ ਖਤਰਨਾਕ ਦ੍ਰਿਸ਼ ਹੈ। ਇੱਕ ਬਹੁਤ ਵਧੀਆ ਪਾਰਕ ਗਰਾਊਂਡ ਬਣਿਆ ਹੈ ਕ੍ਰਿਕਟ ਦਾ, ਪੋਲ ਲੱਗੇ ਹੈ, ਨੈਟ ਲੱਗਾ ਹੈ, ਲਾਈਟਿੰਗ ਲੱਗੀ ਹੈ। ਸਵੇਰੇ ਸ਼ਾਮ ਦੋਨੇ ਟਾਈਮਾਂ ਤੇ ਲੋਕ ਇੱਥੇ ਆ ਕੇ ਖੇਡਦੇ ਆ, ਬੱਚੇ ਆ ਕੇ ਖੇਡਦੇ ਆ। ਤੇ ਇਹਨੂੰ ਪਸ਼ੂ ਇਕੱਠਾ ਕਰਨ ਦਾ ਇੱਕ ਅੱਡਾ ਬਣਾਇਆ ਹੈ ਸ਼ਹਿਰ ਦੇ ਵਿੱਚ ਵਿੱਚ, Model Town phase number one, posh area, T V tower ਦੇ ਕੋਲ, ਜਿੱਥੇ ਮੈਨੂੰ ਲੱਗਦਾ ਸੌਆਂ ਦੀ ਗਿਣਤੀ 'ਚ ਪਸ਼ੂ ਇਕੱਠੇ ਕਰ ਲਏ। ਸਾਰੇ ਗਰਾਊਂਡ ਦੀ ਸੱਤਿਆਨਾਸ਼ ਵੱਢੀ ਗਈ, ਨੈਟ ਸਾਰੇ ਪਟ ਗਏ।
ਗੇਟ ਦਾ ਜਿਹੜਾ ਮੇਨ ਪਿੱਲਰ ਟੁੱਟ ਗਿਆ। ਜੇ ਕਿਸੇ ਇੱਥੇ ਪ੍ਰਸ਼ਾਸਨ ਅਧਿਕਾਰੀ ਸੀ, ਉਹਨੂੰ ਪੁੱਛਿਆ ਗਿਆ ਵੀ ਇਹ ਟੁੱਟ ਗਿਆ, ਕਹਿੰਦਾ ਸੀ ਬਣਾ ਦਾਂਗੇ। ਗੱਲ ਬਣਾਉਣ ਦੀ ਨਹੀਂ। ਪਸ਼ੂ ਇੱਕ ਜਾਨਵਰ ਹੈ ਜਿਹਨੂੰ ਚੜਾਉਣ ਦੇ ਲਈ ਕਿਤੇ ਕੋਈ ਅਰੇਂਜਮੈਂਟ ਰੱਖੋ। ਕੋਈ ਸ਼ਹਿਰ ਦੇ ਵਿੱਚ ਥਾਂ ਥਾਂ ਤੋਂ ਪਸ਼ੂ ਇਕੱਠੇ ਕਰਨੇ ਆ ਤਾਂ ਹੈ ਨਹੀਂ ਬਾਈ ਤੁਸੀਂ ਇਕੱਠੇ ਕਰ ਲਏ, ਕੱਲ ਨਹੀਂ ਕਰਨੇ, ਪਰਸੋਂ ਵੀ ਇਕੱਠੇ ਕਰਨੇ ਆ। ਸੁਣਨ ਚ ਇਹ ਹੈ ਵੀ ਇਸ ਏਰੀਏ ਦੇ ਐਮਸੀ ਸਾਹਿਬ ਕਹਿੰਦੇ ਵੀ ਕੀ ਮਾੜਾ ਹੋਇਆ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਉਹਨਾਂ ਦੇ ਘਰ ਦੇ ਸਾਹਮਣੇ ਚਾਰ ਟੰਬੇ ਲਾ ਦੇਣਾ, ਬਾਂਸਾਂ ਦੇ ਪੈਸੇ ਮੈਂ ਦੇ ਦੇਣਾ। ਉਹਨਾਂ ਨੂੰ ਕਿਹਾ ਵੀ ਆਪਣੇ ਘਰ ਅੱਗੋਂ ਚੜਾ ਲਓ। ਇਹ ਪਬਲਿਕ ਦੀ ਪ੍ਰਾਪਰਟੀ ਹੈ, ਕਿਸੇ ਐਮਸੀ ਐਮਐਲਏ ਦੀ ਪ੍ਰਾਪਰਟੀ ਨਹੀਂ ਗੀ, ਨਾ ਕਮਿਸ਼ਨਰ ਦੀ ਪ੍ਰਾਪਰਟੀ ਹੈ, ਇਹ ਜਨਤਾ ਦੀ ਪ੍ਰਾਪਰਟੀ ਹੈ, ਜਨਤਾ ਦੇ ਖੇਡਣ ਲਈ ਬਣੇ। ਮੈਂ ਇਹ ਪੁੱਛਣਾ ਚਾਹੁੰਦਾ ਵੀ ਇਹ ਖੇਡ ਦਾ ਮੈਦਾਨ ਹੈ ਜਿਹੜਾ, ਇਹ ਪਸ਼ੂ ਚਾਰਗਾਹ ਕਿਵੇਂ ਬਣ ਗਈ? ਪਸ਼ੂ ਕਲੈਕਸ਼ਨ ਸੈਂਟਰ ਕਿਵੇਂ ਬਣ ਗਿਆ? ਇਹ ਕਹਿੰਦੇ ਜੀ ਇਹ ਪਸ਼ੂ ਇੱਥੋਂ ਇਕੱਠੇ ਕਰਕੇ ਅਸੀਂ ਗਊ ਸਾਰੇ ਇੱਕ ਤੇ ਜਿੱਥੇ ਕਿਤੇ ਗਊਸ਼ਾਲਾ ਬਣਾਈ ਉੱਥੇ ਲੈ ਕੇ ਜਾਣੇ ਆ। ਕੱਲ ਨੂੰ ਫਿਰ ਇਕੱਠੇ ਕਰੋਗੇ? ਗਊ ਦੀ ਤਾਂ ਗਰਾਊਂਡ ਤੇ ਧਈਆ ਕੱਢਤੀ ਤੁਸੀਂ ਸਾਰੇ ਦੀ, ਪਿੱਲਰ ਤੋੜ ਤੇ ਜਿਹਦੇ ਉੱਤੇ ਬੱਚਿਆਂ ਨੇ ਖੇਡਣਾ ਉੱਥੇ ਟਰੈਕਟਰ ਚੱਲਦਾ ਪਿਆ।
ਸਰ, ਜਿਸ ਤਰ੍ਹਾਂ ਕਿ ਪਸ਼ੂਆਂ ਦੇ ਡੰਡੇ ਮਾਰੇ ਗਏ, ਤੁਸੀਂ ਦੇਖਿਆ ਉਹਦੇ ਵਿੱਚ ਕੀ ਦੇਖਿਆ ਗਿਆ?
ਮੈਂ ਜਦੋਂ ਆਇਆ ਤੇ ਪਸ਼ੂ ਲਾਈਨ 'ਚ ਲਾਏ ਸੀ ਤੇ ਪਿੱਛੇ ਦੇ ਸੋਟੀ ਡੰਡਾ ਚੱਲਦਾ ਪਿਆ ਸੀਗਾ। ਇਹ ਵੀ ਇੱਕ ਤਰ੍ਹਾਂ ਦਾ ਦੇਖਿਆ ਜਾਵੇ ਤਾਂ ਪਸ਼ੂਆਂ ਤੇ ਅਤਿਆਚਾਰ ਹੈ। ਤੁਸੀਂ ਪ੍ਰੋਪਰ ਅਰੇਂਜਮੈਂਟ ਕਰੋ, ਗੱਡੀਆਂ ਹੈਗੀਆਂ ਲਿਫਟ ਵਾਲੀਆਂ, ਠੀਕ ਹੈ ਨਾ, ਪ੍ਰੋਪਰ ਹਾਈਟ ਵਾਲੀਆਂ, ਜਿਹਨੂੰ ਲਿਆਓ। ਬੜੇ ਬੜੇ ਖਾਲੀ ਜਗ੍ਹਾ ਐਮਐਲਏ ਘਰ ਦੇ ਸਾਹਮਣੇ, ਐਮਐਲਏ ਸਾਹਿਬ ਦੇ ਘਰ ਦੇ ਸਾਹਮਣੇ ਵਰਾਨਾ ਏਰੀਆ ਪਿਆ, ਉੱਥੇ ਪਸ਼ੂ ਕਲੈਕਸ਼ਨ ਕਲੈਕਟਿੰਗ ਸੈਂਟਰ ਬਣਾ ਲਓ। ਜੇ ਐਮਸੀ ਕਹਿੰਦਾ ਵੀ ਇੱਥੇ ਕੋਈ ਮਾੜਾ ਨਹੀਂ, ਉਹਦੇ ਘਰ ਦੇ ਸਾਹਮਣੇ ਬਣਾ ਲਓ। ਮੈਨੂੰ ਨਹੀਂ ਪਤਾ ਕਿਹੜਾ ਐਮਸੀ ਆਇਆ ਸੀ, ਕੌਣ ਇਸ ਏਰੀਆ ਦਾ ਐਮਸੀ ਹੈ। ਮੈਂ ਤਾਂ ਸੁਣਿਆ ਵੀ ਐਮਸੀ ਸਾਹਿਬ ਇਹ ਕਹਿ ਗਿਆ ਵੀ ਉਹਨਾਂ ਦੇ ਘਰ ਦੇ ਅੱਗੇ ਇਹ ਬਣਾ ਲਓ ਨਾ, ਉਹਨਾਂ ਨੂੰ ਪਤਾ ਲੱਗ ਜੇ ਵੀ ਕੀ ਹੋ ਰਿਹਾ। ਕੱਲੀਆਂ ਵੋਟਾਂ ਲੈਣ ਤੱਕ ਨਾ ਮਤਲਬ ਰੱਖੋ, ਜਿੱਥੇ ਕਿਤੇ ਪਬਲਿਕ ਪ੍ਰਾਪਰਟੀ ਦਾ ਨੁਕਸਾਨ ਹੁੰਦਾ ਉੱਥੇ ਤੁਸੀਂ ਖੜੋ, ਕਿਉਂਕਿ ਪਬਲਿਕ ਦਾ ਪੈਸਾ ਹੈ, ਪਬਲਿਕ ਦੇ ਖੇਲਣ ਨੂੰ ਬਣਾਇਆ ਗਿਆ। ਐਮਸੀ ਜਾਂ ਕੋਈ ਐਮਐਲਏ ਜਾਂ ਕੋਈ ਮੰਤਰੀ ਸ਼ੰਤਰੀ ਦੇ ਨਾਂ ਤੇ ਰਜਿਸਟਰੀ ਨਹੀਂ ਇਹਦੀ ਹੈਗੀ, ਲੋਕਾਂ ਲਈ ਬਣਿਆ ਹੋਇਆ।
ਕਿਸ ਤਰ੍ਹਾਂ ਦੀ ਡਿਮਾਂਡ ਕਰਦੇ ਹੋ ਵੀ ਇਹ ਤਾਂ?
ਮੈਂ ਡਿਮਾਂਡ ਇਹ ਕਰਦਾ ਵੀ ਸ਼ਹਿਰ ਦੇ ਵਿੱਚ ਬਹੁਤ ਪਸ਼ੂ ਆ, ਬਹੁਤ ਜਗ੍ਹਾ ਤੇ ਇਕੱਠੇ ਕਰਨੇ ਆ। ਇਹਦਾ ਇੱਕ ਜਗ੍ਹਾ ਆਰਜੀ ਤੌਰ ਤੇ ਵਰਾਨੀ ਜਗ੍ਹਾ ਤੇ ਜਗ੍ਹਾ ਬਣਾਈ ਜਾਵੇ, ਬਾਂਸ ਬੂੰਸ ਲਾ ਕੇ ਜੁਗਾੜ ਕਰਕੇ, ਜਿੱਥੇ ਪ੍ਰੋਪਰ ਪਸ਼ੂਆਂ ਨੂੰ ਸਿਸਟਮੈਟਿਕਲੀ ਲਿਆਂਦਾ ਜਾਵੇ ਤੇ ਚੁੱਪ ਕਰਕੇ ਪਸ਼ੂ ਤਾਂ ਚੜ ਜਾਣ। ਟਰਾਲੀ ਬੰਦ ਕੀਤੀ ਹੈ, ਜਿੱਥੇ ਲੈਣਾ ਲੈ ਕੇ ਚਲੇ ਜਾਣ। ਇਸ ਤਰ੍ਹਾਂ ਦਾ ਅਤਿਆਚਾਰ, ਗੱਡੀਆਂ ਦੇ ਵਿੱਚ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਪਸ਼ੂ ਧੱਕੇ ਹੋਏ ਆ, ਮਾਰ ਮਾਰ ਕੇ ਡੰਗ, ਉਹ ਵੀ ਗਲਤ ਹੈ। ਸਭ ਤੋਂ ਬੁਰੀ ਗੱਲ ਇਹ ਹੈ ਵੀ ਇਸ ਪਾਰਕ ਦੇ ਵਿੱਚ ਬੱਚਿਆਂ ਨੇ ਛੋਟੇ ਛੋਟੇ ਦਰਖਤ ਲਾਏ ਸੀ ਕਿਨਾਰੀਆਂ ਦੇ ਉੱਤੇ, ਸਾਰੇ ਦਰਖਤ ਪਸ਼ੂਆਂ ਨੇ ਮਿੱਥੇ। ਇੱਕ ਪਾਸੇ ਕਹਿੰਦੇ ਆ ਉਹ ਦਰਖਤ ਲਗਾਓ ਹਨਾ, ਵਾਤਾਵਰਨ ਬਚਾਓ, ਦੂਜੇ ਪਾਸੇ ਇੱਥੇ ਦਸ ਬਾਰਾਂ ਦਰਖਤ ਆ ਜਿਹੜੇ ਪਸ਼ੂਆਂ ਦੇ ਪੈਰਾਂ ਥੱਲੇ ਕੁਚਲੇ ਗਏ। ਇਹਦੇ ਲਈ ਕੌਣ ਜ਼ਿੰਮੇਦਾਰ ਹੈ? ਐਮਸੀ ਜ਼ਿੰਮੇਦਾਰ ਹੈ, ਪ੍ਰਸ਼ਾਸਨ ਜ਼ਿੰਮੇਦਾਰ ਹੈ, ਗਊਸ਼ਾਲਾ ਜ਼ਿੰਮੇਦਾਰ ਹੈ, ਕੌਣ ਜ਼ਿੰਮੇਦਾਰ ਹੈ? ਜੇ ਇਸ ਕਰਕੇ ਮੈਂ ਕਹਿੰਦਾ ਵੀਰਾਨੀ ਜਗ੍ਹਾ ਤੇ ਕੰਮ ਕੀਤਾ ਜਾਵੇ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੰਜੀਵ ਗੋਇਲ ਹੈ ਜੀ।
ਹਾਂਜੀ ਸਰ।
ਤੇ ਅੱਜ ਦੇਖੋ ਜੀ, ਮਾਡਲ ਟਾਊਨ ਫੇਸ ਵਨ ਦੇ ਵਿੱਚ ਇੱਕ ਰੈਡੀ ਕਲੋਨੀ ਦੇ ਨਾਲ ਪਾਰਕ ਸੀਗਾ, ਜਿੱਥੇ ਬੱਚੇ ਬਹੁਤ ਦੇਰ ਤੋਂ ਖੇਡਦੇ ਸੀ, ਨੈਟ ਵਗੈਰਾ ਪ੍ਰੋਪਰ ਲੱਗੇ ਹੋਏ ਸੀ। ਪਰ ਕੁ ਪਿਛਲੇ ਕੁਝ ਸਮੇਂ ਤੋਂ ਵੀ ਦੇਖਿਆ ਰਿਹਾ ਇਹਨੂੰ ਇੱਕ ਗਊਆਂ ਫੜਨ ਦੀ ਬਾੜਾ ਬਣਾ ਕੇ ਧਰਤਾ ਇਹਨੂੰ।
ਮੇਅਰ ਸਾਹਿਬ ਆਪਣੇ ਕਹਿ ਰਹੇ ਵੀ ਸ਼ਹਿਰ ਦੇ ਪਾਰਕ ਨੂੰ ਪਾਰਕ ਨੂੰ ਅਸੀਂ ਡਿਵੈਲਪ ਕਰਨਾ ਹੈ, ਪਰ ਆਪਣੇ ਜਿਹੜੇ ਪਾਰਕ ਡਿਵੈਲਪ ਹੋਏ ਹੋਏ ਆ, ਅਸੀਂ ਬੱਚੇ ਖੇਲਦੇ ਆ, ਉਹਨਾਂ ਦਾ ਸੱਤਿਆਨਾਸ਼ ਕੀਤਾ ਜਾਂਦਾ। ਜਿਵੇਂ ਗੇਟ ਟੁੱਟ ਗਿਆ, ਗਰੀਲਾ ਟੁੱਟ ਗਿਆ, ਅੰਦਰ ਪੂਰਾ ਹਲ ਕਰਤਾ, ਨੈਟ ਖਰਾਬ ਹੋ ਗਿਆ, ਬੱਚੇ ਖੇਲਣ ਤੋਂ ਵਾਂਝੇ ਹੋ ਜਾਂਦੇ ਆ। ਤੇ ਇੱਕ ਪਾਸੇ ਡਿਵੈਲਪਮੈਂਟ ਦਾ ਕੰਮ ਕਹਿ ਰਹੇ ਆ ਕਰਨ ਦਾ ਪਾਰਕ ਲਈ, ਦੂਜੇ ਪਾਸੇ ਇਹ ਪਸ਼ੂ ਵਾਲੀ ਬਾੜਾ ਬਣਾ ਰੱਖਿਆ ਨੇ ਉਹ ਫੜਨ ਲਈ। ਇਹ ਪਿਛਲੇ ਦੋ ਤਿੰਨ ਸਾਲ ਤੋਂ ਕਾਫੀ ਇਹਨਾਂ ਨੇ ਕੰਮ ਕਰ ਰਹੇ ਤੇ ਬੁਰਾ ਹਾਲ ਕਰ ਰੱਖਿਆ ਪਾਰਕ ਦਾ। ਮੁੜ ਕੇ ਮੇਨਟੇਨੈਂਸ ਵੀ ਨਹੀਂ ਹੁੰਦੀ, ਮੇਨਟੇਨੈਂਸ ਦਾ ਨਾਂ ਲੈ ਦਿੰਦੇ ਆ। ਤੇ ਜਿਹੜੇ ਗਊਆਂ ਫੜਨ ਦੀ ਗੱਲ ਹੈ ਵੀ ਇਹ ਗਊਆਂ ਫੜਦੇ ਤਾਂ ਠੀਕ ਹੈ, ਪਰ ਜਿਹੜੀ ਇਹਨਾਂ ਤੋਂ ਕਰੂਲਟੀ ਹੱਦ ਤੋਂ ਵੱਧ ਹੋ ਰਹੀ ਹੈ। ਕੋਈ ਸਾਡੇ ਕੋਲ ਫੋਟੋ ਵੀਡੀਓ ਵੀ ਆਈਆਂ ਨੇ ਤੇ ਦੇਖਿਆ ਵੀ ਗਿਆ ਹੈ ਵੀ ਬਹੁਤ ਡੰਡਿਆਂ ਨਾਲ ਬੇਰਹਿਮੀ ਨਾਲ ਕੁੱਟਿਆ ਜਾ ਰਿਹਾ, ਜਿਹਨੂੰ ਕਿ ਕਰੂਲਟੀ ਦੇ ਅਸੀਂ ਅਤਿਆਚਾਰ ਕਹਿ ਸਕਦੇ ਹਾਂ ਆਪਾਂ ਇਸ ਨੂੰ। ਤੇ ਉਸ ਨੂੰ ਇੱਕ ਟਰੱਕ ਦੇ ਵਿੱਚ ਸੋਲਾਂ ਤੋਂ ਅਠਾਰਾਂ ਪਸ਼ੂ ਦੇ ਤਕਰੀਬਨ ਗਾਵਾਂ ਨੂੰ, ਗੋਮਾਂਸ ਨੂੰ ਫੜ ਕੇ ਭੇਜਿਆ ਜਾ ਰਿਹਾ ਹੈਗਾ, ਜੋ ਕਿ ਇਲੀਗਲ ਟਰਾਂਸਪੋਰਟੇਸ਼ਨ ਆਪਾਂ ਇਹਨੂੰ ਕਹਿ ਸਕਦੇ ਹਾਂ, ਯਾਨੀ ਕਿ ਬਿਲਕੁਲ ਰੂਲਾਂ ਨਿਯਮਾਂ ਦੇ ਗਲਤ ਹੈ, ਜਿਹਦੀ ਕਿ ਮੇਰੇ ਵੱਲੋਂ ਪ੍ਰੋਪਰ ਇਹਨੇ ਵੀਡੀਓ ਫੋਟੋ ਖਬਰ ਲਾ ਕੇ ਐਨੀਮਲ ਵੈਲਫੇਅਰ ਨੂੰ ਕੰਪਲੀਟ ਕੀਤੀ ਜਾਊਗੀ ਤੇ ਇਹਨਾਂ ਦੇ ਬੰਦੇ ਅਧਿਕਾਰੀ ਤੇ ਐਕਸ਼ਨ ਲਿੱਤੇ, ਕਿਉਂਕਿ ਮੇਰੇ ਕੋਲ ਕੱਲ ਵੀ ਕੁਝ ਵੀਡੀਓ ਤੇ ਫੋਟੋਆਂ ਤੇ ਇਹਨਾਂ ਦੇ ਗੇਟ ਪਾਸ ਆਏ ਹੈ, ਉਹਦੇ ਵਿੱਚ ਵੀ ਦਸ ਦਸ ਗਊਆਂ ਅੱਠ ਅੱਠ ਛੇ ਛੇ ਢੱਠੇ ਭੇਜੇ ਗਏ ਹਰੇ ਪੂਰੀ, ਜਿਹੜੀ ਕਿ ਕਰੂਲਟੀ ਹੈ ਬਿਲਕੁਲ ਟੋਟਲੀ, ਤੇ ਇਹਦੇ ਖਿਲਾਫ ਮੈਂ ਬਣਦਾ ਐਕਸ਼ਨ ਲਵਾਂਗਾ।
ਸਰ, ਜਿਸ ਤਰ੍ਹਾਂ ਦੇਖਿਆ ਜਾਵੇ ਨਗਰ ਨਿਗਮ ਦਾ ਉੱਚ ਅਧਿਕਾਰੀ ਇੱਥੇ ਕੋਈ ਵੀ ਨਹੀਂ ਹੈਗਾ, ਉਹਦੇ ਬਾਰੇ ਕਿਸ ਤਰ੍ਹਾਂ ਦੇਖਦੇ ਹੋ ਵੀ ਇਹ ਆਪਣੇ ਆਪ ਹੀ ਗੱਡੀ ਆਪਣੇ ਜਿਹੜੇ ਰਾਜਸਥਾਨੀ ਆ ਕੋਈ ਵੀ ਆ, ਐਵੇਂ ਡੰਡੇ ਮਾਰ ਕੇ ਜਿਹੜਾ ਲੋਡ ਕਰ ਰਹੇ ਆ, ਉਹਦੇ ਬਾਰੇ ਕੀ ਕਹਿਣਾ ਚਾਹੋ?
ਉਹ ਵਿਚਾਰੇ ਉਹਨਾਂ ਲਈ ਇਹ ਜੋ ਤਾਂ ਆਪਦੇ ਏਸੀ ਚ ਆਰਾਮ ਨਾਲ ਅੰਦਰ ਜਾ ਕੇ ਸੁੱਤੇ ਪਏ ਆ। ਇੱਥੇ ਗਾਂ ਗੋਮਾਂਸ ਨਾਲ ਅਤਿਆਚਾਰ ਹੋ ਰਿਹਾ, ਕੁੱਟ ਰਿਹਾ, ਜਿਵੇਂ ਲੱਦ ਰਿਹਾ, ਉਹਨਾਂ ਕੋਈ ਮਤਲਬ ਨਹੀਂ, ਉਹਨਾਂ ਨੂੰ ਸਿਰਫ ਇੱਕ ਸੈਂਤਾ ਦੀ ਤਨਖਾਹ ਤੱਕ ਮਤਲਬ ਹੈ। ਜਿਹਨੇ ਡਿਊਟੀ ਲੱਗੀ ਹੈ ਪੁੱਛਣ ਵਾਲਾ ਉਹ ਅਫਸਰ ਕਿੱਥੇ ਹੈਗੇ, ਕਿੱਥੇ ਗਏ ਉਹ ਨਗਰ ਨਿਗਮ ਵਾਲੇ ਅਫਸਰ, ਸੈਂਟਰੀ ਇੰਸਪੈਕਟਰ, ਸੁਪਰਵਾਈਜ਼ਰ ਮੌਕੇ ਤੇ ਮੌਜੂਦ ਹੋਣਾ ਚਾਹੀਦਾ ਸੀ। ਜੋ ਹੁਣ ਗਊ ਨੂੰ ਕੁੱਟ ਰਹੇ ਆ, ਇਹ ਮਾਰੇ ਆ ਜਾਂ ਇੰਨੇ ਨੇ ਲੋਡ ਕਰ ਰਿਹਾ, ਉਹਦਾ ਜ਼ਿੰਮੇਵਾਰ ਕੌਣ ਹੈ? ਤੇ ਮੈਂ ਚਾਹੁੰਦਾ ਵੀ ਇਹਨਾਂ ਤੇ ਬਣਦੀ ਸਖਤ ਕਾਰਵਾਈ ਕੀਤੀ ਤੇ ਸਾਰੇ ਜਿਹੜਾ ਅਫਸਰ ਹੈ ਮੌਕੇ ਤੇ ਮੌਜੂਦ ਹੋਣਾ ਚਾਹੀਦਾ। ਠੀਕ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਵਿਵੇਕ ਨੰਬਰਦਾਰ, ਐਮਸੀ ਵਾਰਡ ਨੰਬਰ ਚੌਦਾਂ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਜਿਹੜੇ ਅੱਜ ਦੇ ਇੱਥੇ ਪਸ਼ੂ ਲੱਦੇ ਜਾ ਰਹੇ ਆ?
ਦੱਸੋ ਕਿ ਇਹ 'ਚ ਆਪਣਾ ਕੋਈ ਗਲਤ ਕੰਮ ਤਾਂ ਨਹੀਂ ਹੋ ਰਿਹਾ। ਅਸੀਂ ਇਹਨਾਂ ਨੂੰ ਫੜ ਕੇ ਇੱਥੇ ਗਊਸ਼ਾਲਾ ਦੇ ਵਿੱਚ ਹੀ ਭੇਜ ਰਹੇ ਹਾਂ ਜੀ।
ਕਿਹੜੀ ਗਊਸ਼ਾਲਾ ਭੇਜੀ ਜਾ ਰਹੇ ਆ?
ਇੱਥੇ ਹਰਰਾਏਪੁਰ, ਜਿਹੜੀ ਨਈ ਗਊ- ਗਊਸ਼ਾਲਾ ਬਣੀ ਇੱਥੇ।
ਹਰ ਰਾਤ ਪਹਿਲੇ ਕਿੰਨੇ ਭੇਜ ਚੁੱਕੇ
ਪਹਿਲਾਂ ਨਹੀਂ ਕੋਈ ਭੇਜਿਆ ਇੱਥੋਂ, ਹੁਣ ਹੀ ਭੇਜ ਰਹੇ ਆ।
ਤੇ ਅੱਜ ਕਿੰਨੇ ਕਿੰਨੇ ਪੈ ਗਏ ਆ?
ਇਹ ਹੈਗੇ ਚਾਲੀ ਪੰਜਾਹ ਦੇ ਨੇੜੇ ਹੈਗੇ ਆ।
ਚਾਲੀ ਪੰਜਾਹ ਨੇ। ਇੱਕ ਕੈਂਟਰ ਦੇ ਵਿੱਚ ਕਿੰਨੇ ਲੱਦੇ ਜਾ ਰਹੇ ਆ? ਚੌਦਾਂ ਪੰਦਰਾਂ।
ਨਹੀਂ, ਮੈਨੂੰ ਨਹੀਂ ਪਤਾ, ਮੈਂ ਹੁਣੀ ਆਇਆ ਜਸਟ, ਮੈਨੂੰ ਤਾਂ ਫੋਨ ਆਇਆ ਸੀਗਾ, ਮੈਂ ਤਾਂ ਦੇਖ ਲੈਂਦੇ ਆਪਾਂ ਕਿੰਨੇ ਆਏ ਆ।
ਇਹਨਾਂ ਨੇ ਦੱਸਣ ਦੇ ਮੁਤਾਬਿਕ ਡਰਾਈਵਰ ਦੇ ਸੋਲਾਂ ਪਸ਼ੂ ਲੱਦੇ ਗਏ ਆ। ਕੀ ਇਹਨਾਂ ਨਾਲ ਕਰੂਰਤੀ ਨਹੀਂ ਹੈ?
ਹਾਂ, ਨਹੀਂ,
ਜਿਹੜੇ ਇੱਕ ਕੈਂਟਰ ਦੇ ਵਿੱਚ ਕਰੂਰਤਾ ਨਾਲ ਲੱਦੇ ਗਏ ਆ, ਡਰਾਈਵਰ ਸਾਹਿਬ ਨਾਲ ਗੱਲਬਾਤ ਕੀਤੀ ਆ, ਸੋਲਾਂ ਪਸ਼ੂ ਲੱਦੇ ਗਏ ਆ, ਉਹਨਾਂ ਨੂੰ ਤੂੜੀ ਵਾਂਗੂ ਲੱਦ ਲਿਆ।
ਹਾਂ ਹਾਂ,
ਕੀ ਉਹ ਕਰੂਰਤੀ ਨਹੀਂ ਕੀਤੀ ਜਾ ਰਹੀ ਪਸ਼ੂਆਂ ਨਾਲ?
ਨਹੀਂ, ਉਹ ਤਾਂ ਜਿੰਨੇ ਕੁ ਅਵੇਲੇਬਲ ਹੋਣਗੇ, ਜਿੰਨੇ ਕੁ ਆਰਾਮ ਨਾਲ ਖੜੇ, ਜਿੰਨੇ ਕੁ ਆਰਾਮ ਨਾਲ ਉਹਦੇ ਚੜਨਗੇ, ਉਨੇ ਕੀ ਲੱਦਣਗੇ, ਉਨੇ ਉਸ ਤੋਂ ਵੱਧ ਨਹੀਂ ਲੱਦਣਗੇ।
ਨਹੀਂ, ਅਵੇਲੇਬਲ ਨਹੀਂ ਸਰ, ਗੱਲ ਉਹ ਨਹੀਂ ਹੈਗੀ, ਗੱਲ ਹੈਗੀ ਕਰੂਰਤੀ ਦੀ। ਕਰੂਰਤੀ ਸੋਲਾਂ ਪਸ਼ੂ ਇੱਕ ਕੈਂਟਰ ਦੇ ਵਿੱਚ ਲੱਦ ਕੇ ਲੈ ਕੇ ਜਾ ਰਹੇ, ਗੱਲ ਉਹਦੀ ਹੈ।
ਨਹੀਂ, ਕੋਈ ਫਸਟ ਟਾਈਮ ਤਾਂ ਹੈ ਹੀ ਨਹੀਂ ਇਹ। ਹੂੰ
ਯਾਨੀ ਕਿ ਪਹਿਲੇ ਵੀ ਸੋਲਾਂ ਸੋਲਾਂ ਲੱਦ ਕੇ ਲੈ ਕੇ ਜਾ ਰਹੇ ਆ।
ਮੈਨੂੰ ਤਾਂ ਉਮੀਦ ਆ, ਦੇਖੋ ਬਾਕੀ ਪਤਾ ਨਹੀਂ ਮੈਨੂੰ ਤਾਂ।
ਇਹ ਪਸ਼ੂਆਂ ਨਾਲ ਕਰੂਰਤੀ ਹੈ ਕਿ ਨਹੀਂ, ਜਿਹੜੀ ਇੱਕ ਕੈਂਟਰ ਦੇ ਵਿੱਚ, ਛੋਟਾ ਕੈਂਟਰ ਹੈਗਾ ਜਿਹਦੇ ਵਿੱਚ ਸੋਲਾਂ ਪਸ਼ੂ ਲੱਦ ਕੇ ਲੱਗੇ ਆ?
ਨਹੀਂ, ਜਿੰਨੇ ਕੁ ਇਹਦੇ ਵਿੱਚ ਆਰਾਮ ਨਾਲ ਚੜ੍ਹਦੇ ਉਨੇ ਕੀ ਲੈ ਕੇ ਜਾਂਦੇ, ਹਰ ਵਾਰੀ ਲੈ ਕੇ ਜਾਂਦੇ ਉਨੇ ਕੀ।